wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਚੰਡੀਗੜ੍ਹ ਵਿਖੇ ਪੀਐਸਪੀਸੀਐਲ ਦੇ ਵਿੱਚ ਨਵ ਨਿਯੁਕਤ ਤੇਰਾਂ ਸੌ ਗਿਆਰਾਂ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ। ਨਿਯੁਕਤੀ ਪੱਤਰ ਵੰਡਣ ਤੋਂ ਬਾਅਦ ਬਿਜਲੀ ਮੰਤਰੀ ਈਟੀਓ ਵੀ ਪੱਤਰਕਾਰਾਂ ਦੇ ਰੂਬਰੂ ਹੋਏ ਨੇ। ਉਹਨਾਂ ਨੇ ਕਿਹਾ ਹੈ ਕਿ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਹੈ, ਜੋ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚਾਹੁੰਦੇ ਸਨ ਕਿ ਵਿਦੇਸ਼ਾਂ ਤੋਂ ਵਾਪਸ ਆ ਕੇ ਨੌਜਵਾਨ Punjab ਦੇ ਵਿੱਚ ਨੌਕਰੀਆਂ ਕਰਨ, ਉਹ ਦਿਨ ਹੁਣ ਸ਼ੁਰੂ ਹੋ ਗਏ ਨੇ। ਉਹਨਾਂ ਕਿਹਾ ਹੈ ਕਿ ਇੱਕ ਨੌਜਵਾਨ ਇਟਲੀ ਤੋਂ ਵਾਪਸ ਆਇਆ ਤੇ ਵਾਪਸ ਆ ਕੇ ਉਸਨੇ Punjab ਦੇ ਵਿੱਚ ਨੌਕਰੀ ਹਾਸਲ ਕੀਤੀ ਹੈ।
ਦੇਖੋ, ਅੱਜ ਅ, Punjab ਦੇ ਵਾਸਤੇ, Punjab ਦੇ ਲੋਕਾਂ ਵਾਸਤੇ, Punjab ਦੇ ਯੂਥ ਵਾਸਤੇ ਅ, ਬੜੀ ਚੰਗੀ ਖਬਰ ਆ ਕਿ ਅਸੀਂ ਤੇਰਾਂ ਸੌ ਗਿਆਰਾਂ ਨਿਯੁਕਤੀ ਪੱਤਰ ਜਿਹੜੇ ਨੇ ਅੱਜ ਪੀ ਐਸ ਪੀ ਸੀ ਐਲ ਦੇ ਵਿੱਚ ਦਿੱਤੇ ਨੇ ਔਰ ਕਾਫੀ ਬੱਚੇ ਜਿਹੜੇ ਨੇ ਇਹਦੇ 'ਚ ਫਰੈਸ਼ਰ ਵੀ ਆਏ ਨੇ, ਕਈਆਂ ਨੂੰ ਦੋ ਦੋ ਤੀਜੀ ਤੀਜੀ ਨੌਕਰੀ ਸੀਗੀ। ਇੱਕ ਖਾਸ ਤੌਰ ਤੇ ਗੱਲ ਜਿਹੜੀ ਸਾਹਮਣੇ ਆਈ ਕਿ ਇੱਕ ਇਟਲੀ ਤੋਂ ਬੱਚਾ ਸਾਡਾ ਨਿਯੁਕਤੀ ਪੱਤਰ ਲੈਣ ਆਇਆ ਔਰ ਉਹ ਇਟਲੀ ਤੋਂ ਨਿਯੁਕਤੀ ਪੱਤਰ ਲੈਣ ਵਾਸਤੇ ਪਹਿਲਾਂ ਘਰ ਨਹੀਂ ਗਿਆ, ਕੱਲ੍ਹ ਹੀ ਆਇਆ ਔਰ ਸਿੱਧਾ ਇੱਥੇ ਆਇਆ, ਇੱਥੇ ਆ ਕੇ ਆਪਦਾ ਨਿਯੁਕਤੀ ਪੱਤਰ ਲੈ ਕੇ ਗਿਆ। ਬੜੀ ਖੁਸ਼ੀ ਹੋਈ ਮਨ ਨੂੰ ਕਿ ਰਿਵਰਸ ਮਾਈਗ੍ਰੇਸ਼ਨ ਜਿਹੜੀ ਆ ਉਹ Punjab ਦੇ ਵਿੱਚ ਸ਼ੁਰੂ ਹੋ ਚੁੱਕੀ ਆ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਪਨਾ ਸੀਗਾ ਕਿ ਅਸੀਂ ਰਿਵਰਸ ਮਾਈਗ੍ਰੇਸ਼ਨ ਕਰੀਏ ਔਰ ਬੱਚੇ ਸਾਡੇ ਬਾਹਰ ਜਾਣ ਦੀ ਬਜਾਏ ਜਿਹੜੇ ਆਲਰੇਡੀ ਬਾਹਰ ਜਾ ਚੁੱਕੇ ਨੇ ਉਹਨਾਂ ਨੂੰ ਵੀ ਨੌਕਰੀਆਂ ਦਈਏ ਤਾਂ ਕਿ ਉਹ ਵਾਪਸ ਆਪਣੇ ਸੂਬੇ ਦੇ ਵਿੱਚ ਆ ਕੇ ਕੰਮ ਕਰਨ। ਸੋ ਉਹ ਵੀ ਜਿਹੜੇ ਨੇ ਉਹ ਆ ਕੇ ਅੱਜ ਨਿਯੁਕਤੀ ਪੱਤਰ ਲੈ ਕੇ ਗਏ ਨੇ।
सर, आज नितिन गडकरी ने बोला है जो पी आपका प्रोजेक्ट जो बंद था हाईवे का, वो दोबारा से चालू किया जाएगा। Punjab सरकार के साथ बात हो रही है।
हाँ, बिल बिल्कुल, अ, नितिन गडकरी जी ने पी- पीछे थोड़ा सा वो बंद नहीं किए थे, थोड़ी टेंडरिंग में प्रॉब्लम थी तो टर्मिनेट नहीं किए थे, टेंडर कैंसिल किए थे, तो वो अब दोबारा से शुरू होने जा रही।
हिंदी हिंदी। जी जी जी। लॉ एंड ऑर्डर श्योर कैसे होगा?
ठीक है, ठीक है, इंश्योर है, लॉ एंड ऑर्डर की कोई प्रॉब्लम नहीं है। हमारी कुछ किस, किसानों के साथ थोड़े बहुत इशू थे, कोई आर्बिट्रेशन में थे कुछ किसान और कुछ को मुआवजा कम था, वो ठीक हो गया।
उसी वजह से उन्होंने किया है। जी जी। अब वो ठीक हो गया।
Punjab ਦੇ ਵਾਸਤੇ, Punjab ਦੇ ਲੋਕਾਂ ਵਾਸਤੇ, Punjab ਦੇ ਯੂਥ ਵਾਸਤੇ ਅ, ਬੜੀ ਚੰਗੀ ਖਬਰ ਆ ਕਿ ਅਸੀਂ ਤੇਰਾਂ ਸੌ ਗਿਆਰਾਂ ਨਿਯੁਕਤੀ ਪੱਤਰ ਜਿਹੜੇ ਨੇ ਅੱਜ ਪੀ ਐਸ ਪੀ ਸੀ ਐਲ ਦੇ ਵਿੱਚ ਦਿੱਤੇ ਨੇ ਔਰ ਕਾਫੀ ਬੱਚੇ ਜਿਹੜੇ ਨੇ ਇਹਦੇ 'ਚ ਫਰੈਸ਼ਰ ਵੀ ਆਏ ਨੇ, ਕਈਆਂ ਨੂੰ ਦੋ ਦੋ ਤੀਜੀ ਤੀਜੀ ਨੌਕਰੀ ਸੀਗੀ। ਇੱਕ ਖਾਸ ਤੌਰ ਤੇ ਗੱਲ ਜਿਹੜੀ ਸਾਹਮਣੇ ਆਈ ਕਿ ਇੱਕ ਇਟਲੀ ਤੋਂ ਬੱਚਾ ਸਾਡਾ ਨਿਯੁਕਤੀ ਪੱਤਰ ਲੈਣ ਆਇਆ ਔਰ ਉਹ ਇਟਲੀ ਤੋਂ ਨਿਯੁਕਤੀ ਪੱਤਰ ਲੈਣ ਵਾਸਤੇ ਪਹਿਲਾਂ ਘਰ ਨਹੀਂ ਗਿਆ, ਕੱਲ੍ਹ ਹੀ ਆਇਆ ਔਰ ਸਿੱਧਾ ਇੱਥੇ ਆਇਆ, ਇੱਥੇ ਆ ਕੇ ਆਪਦਾ ਨਿਯੁਕਤੀ ਪੱਤਰ ਲੈ ਕੇ ਗਿਆ। ਬੜੀ ਖੁਸ਼ੀ ਹੋਈ ਮਨ ਨੂੰ ਕਿ ਰਿਵਰਸ ਮਾਈਗ੍ਰੇਸ਼ਨ ਜਿਹੜੀ ਆ ਉਹ Punjab ਦੇ ਵਿੱਚ ਸ਼ੁਰੂ ਹੋ ਚੁੱਕੀ ਆ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਪਨਾ ਸੀਗਾ ਕਿ ਅਸੀਂ ਰਿਵਰਸ ਮਾਈਗ੍ਰੇਸ਼ਨ ਕਰੀਏ ਔਰ ਬੱਚੇ ਸਾਡੇ ਬਾਹਰ ਜਾਣ ਦੀ ਬਜਾਏ ਜਿਹੜੇ ਆਲਰੇਡੀ ਬਾਹਰ ਜਾ ਚੁੱਕੇ ਨੇ ਉਹਨਾਂ ਨੂੰ ਵੀ ਨੌਕਰੀਆਂ ਦਈਏ ਤਾਂ ਕਿ ਉਹ ਵਾਪਸ ਆਪਣੇ ਸੂਬੇ ਦੇ ਵਿੱਚ ਆ ਕੇ ਕੰਮ ਕਰਨ। ਸੋ ਉਹ ਵੀ ਜਿਹੜੇ ਨੇ ਉਹ ਆ ਕੇ ਅੱਜ ਨਿਯੁਕਤੀ ਪੱਤਰ ਲੈ ਕੇ ਗਏ ਨੇ।
सर, आज नितिन गडकरी ने बोला है जो पी आपका प्रोजेक्ट जो बंद था हाईवे का, वो दोबारा से चालू किया जाएगा। Punjab सरकार के साथ
हाँ, बिल बिल्कुल।
हिंदी हिंदी
नितिन गडकरी जी ने पीछे थोड़ा सा वो बंद नहीं किए थे, थोड़ी टेंडरिंग में प्रॉब्लम थी तो टर्मिनेट नहीं किए थे, टेंडर कैंसिल किए थे, तो वो अब दोबारा से शुरू होने जा रही।
जी जी जी
लॉ एंड ऑर्डर कैसे इंश्योर होगा जी दोबारा?
लॉ एंड ऑर्डर श्योर कैसे होगा?
ठीक है, ठीक है, इंश्योर है, लॉ एंड ऑर्डर की कोई प्रॉब्लम नहीं है। हमारी कुछ किसानों के साथ थोड़े बहुत इशू थे, कोई आर्बिट्रेशन में थे कुछ किसान और कुछ को मुआवजा कम था, वो ठीक हो गया,
उसी वजह से उन्होंने किया है। जी जी अब वो ठीक हो गया।
बठिंडा में भी प्रदर्शन हुआ और सर दो जगह अभी भी प्रदर्शन जारी है, वहाँ पे भी हाईवे को लेकर दिक्कत हो।
वो भी सेटल कर लेंगे, कर लेंगे, जल्द कर लेंगे।